ਚਾਹੇ ਕੋਈ ਸਿੱਖ ਮੇਰੇ ਨਾਲ ਰਾਜੀ ਰਹੇ, ਚਾਹੇ ਗੁੱਸੇ ਰਹੇ, ਮੁੱਢ ਸਿੱਖ ਹੈ, ਬਾਕੀ ਟਹਿਣੇ ਟਹਿਣੀਆਂ ਤੇ ਪੱਤਰੇ ਹੈ। ਸਿੱਖ ਮੁੱਢ ਕਿਵੇਂ ਹੈ? 33 ਕਰੋੜ ਦੇਵਤਾ, 9 ਕਰੋੜ ਦੇਵੀ ਹੈ, 1.25 ਲੱਖ ਪੈਗੰਬਰ ਹੈ, 84 ਸਿੱਧ ਹੈ, 52 ਵੀਰ ਹੈ, 6 ਜਤੀ ਹੈ, 9 ਨਾਥ ਹੈ, 64 ਜੋਗਣੀਆਂ, 45 ਪਰਮ ਦੈਂਤ ਹੈ ਤੇ 10 ਗੁਰੂ ਸਾਹਿਬਾਨ ਹਨ। ਕੋਈ ਵੀ ਮਨੁੱਖ ਦੱਸੋ, ਕਿਸੇ ਇਤਿਹਾਸ ਵਿੱਚ ਕਦੇ ਕਿਸੇ ਨੇ ਪੜ੍ਹਿਆ ਕਿਸੇ ਦੇ ਕੇਸ ਕੱਟੇ ਹੈ? ਸਭ ਕੇਸਾਧਾਰੀ ਹੈ। ਤੇ ਸਿੱਖ ਦੀ ਨਿਸ਼ਾਨੀ ਹੈ ਮੁੱਢਲੀ ਕੇਸ ਤੇ ਦਾੜ੍ਹਾ। ਹਿੰਦੂ ਦੀ ਨਿਸ਼ਾਨੀ ਹੈ ਟੋਪੀ, ਚੋਟੀ ਤੇ ਕਖਾਈ ਧੋਤੀ, 12 ਤਿਲਕ, ਮੱਥੇ, ਨੱਕ, ਠੋਡੀ, ਛਾਤੀ, ਕੱਛਾਂ, ਗੱਲ੍ਹਾਂ, ਕੰਨਾਂ, ਗਿੱਚੀ ਤੇ ਤਾਲੂਏ ਵਿੱਚ ਨੌ ਤਾਗਿਆਂ ਦਾ ਜਨੇਊ, ਸ਼ਿਵਲਿੰਗ ਦੀ ਚਰਨਾਮਤ ਲਵੇ, ਗੀਤਾ ਦਾ ਪਾਠੀ ਹੋਵੇ, ਤਮਾਕੂ ਨਾ ਪੀਵੇ, ਉਸ ਹਿੰਦੂ ਨੂੰ ਮੈਂ ਆਪਣਾ ਭਰਾ ਸਮਝਦਾ। ਹਿੰਦੂ ਧਾਰਮਿਕ ਗ੍ਰੰਥਾਂ ਮੁਤਾਬਕ, ਵੈਸੇ ਹਿੰਦੂ ਨਹੀਂ, ਹਿੰਦੂ ਅਰਬੀ ਭਾਸ਼ਾ ਦਾ ਅੱਖਰ ਹੈ, ਅਰਬੀ ਦੇ ਵਿੱਚ ਚੋਰ ਨੂੰ ਹਿੰਦੂ ਕਹਿੰਦੇ ਆ, ਇਹਨਾਂ ਦੀ ਮਰਜ਼ੀ ਹੈ। ਚਾਰ ਵੇਦ ਆ, 18 ਪੁਰਾਣ ਆ, 6 ਸ਼ਾਸਤਰ ਆ, 27 ਸਿਮਰਤੀਆਂ, 52 ਉਪਨਿਸ਼ਦਾਂ, 9 ਵਿਆਕਰਨ, 11 ਵੀ ਮੰਨੀਆਂ ਲੋਕਾਂ ਨੇ, ਪਰ 9 ਪ੍ਰਚਲਿਤ ਹੈ। ਕਿਸੇ ਵਿੱਚ ਹਿੰਦੂ ਅੱਖਰ ਨਹੀਂ ਤੁਹਾਨੂੰ ਮਿਲੇਗਾ। ਬ੍ਰਾਹਮਣ, ਬ੍ਰਾਹਮਣ ਤੇ ਬ੍ਰਾਹਮਣ, ਇਹ ਅੱਖਰ ਤਾਂ ਮਿਲਣਗੇ, ਪਰ ਹਿੰਦੁਸਤਾਨ ਦਾ ਕੋਈ ਹਿੰਦੂ ਨਹੀਂ ਕਹਿੰਦਾ ਮੈਂ ਬ੍ਰਾਹਮਣ, ਸਾਰੇ ਕਹਿੰਦੇ ਹਿੰਦੂ ਹਾਂ। ਪਰ ਜੇ ਹਿੰਦੂ ਵੀ ਕਹਾਉਣਾ ਚਾਹੁੰਦੇ ਰਹਿਣ ਤੇ ਇਹ ਦੱਸਣ, ਇਹਨਾਂ ਗੱਲਾਂ ਦਾ ਸਬੂਤ ਦੇਣ। ਮੁਸਲਮਾਨ ਜਿਹੜਾ ਉਹ ਪੱਕਾ ਮੁਸਲਮਾਨ ਬਣੇ। ਇਸ ਵਾਸਤੇ ਮੁਸਲਮਾਨ ਵੀ ਕੈਂਚੀ ਨਾਲ ਬਣਦਾ ਤੇ ਹਿੰਦੂ ਵੀ ਕੈਂਚੀ ਨਾਲ ਬਣਦਾ। ਜਿਹੋ ਜਿਹੇ ਮਾਤਾ ਦੇ ਉਦਰ ਵਿੱਚੋਂ, ਮਾਤਾ ਦੇ ਪੇਡੇ ਵਿੱਚੋਂ ਜੰਮੇ ਹੈ, ਜੇ ਉਹੋ ਜਿਹੇ ਰਹੀਏ ਤਾਂ ਸਾਰਿਆਂ ਨੂੰ ਸਰਦਾਰ ਜੀ ਕਹਿ ਕੇ ਬੁਲਾਇਆ ਜਾਵੇਗਾ। ਛੱਲੀ ਰਾਮ ਤੇ ਮੁਹੰਮਦ ਅਲੀ ਤੇ ਗੁਲਾਮ ਅਲੀ ਇਹ ਕਹਿ ਕੇ ਨਹੀਂ ਕਿਸੇ ਨੂੰ ਬੁਲਾਇਆ ਜਾ ਸਕਦਾ। ਇਸ ਵਾਸਤੇ ਕੁਦਰਤ ਦੇ ਅਸੂਲ ਮੁਤਾਬਕ, ਸ਼ਕਤੀ ਦੇ ਕੁਦਰਤ ਮੁਤਾਬਕ, ਅਸੂਲ ਮੁਤਾਬਕ ਸਾਰੇ ਸਿੱਖ ਪਿੱਛੋਂ ਬਦਲ ਕੇ ਤਬਦੀਲ ਕੀਤੇ ਜਾਂਦੇ ਆ। ਬਾਕੀ ਕੈਂਚੀ ਤੇ ਪਛਨਾ ਦੁਬਿਧਾ ਤੇ ਫਿਰਕਾ ਪ੍ਰਸਤੀ ਦੇ ਪ੍ਰਤੀਕ ਹੈ, ਕਿਰਪਾਨ ਏਕਤਾ ਦੇ ਪ੍ਰਤੀਕ ਹੈ। ਇਤਿਹਾਸਕ ਤੱਥ ਤੁਹਾਡੇ ਸਾਹਮਣੇ ਮੈਂ ਰੱਖਾਂਗਾ। ਕੈਂਚੀ ਤੇ ਪਛਨੇ ਨਾਲ ਮੂੰਹ ਸਿਰ ਮੁੰਨ ਦਈਏ ਤੇ ਹਿੰਦੂ ਪ੍ਰਤੀਤ ਹੁੰਦਾ। ਕੈਂਚੀ ਪਛਨੇ ਨਾਲ ਲਵਾਂ ਕੱਟ ਕੇ ਸੁੰਨਤ ਕਰ ਦਈਏ ਤੇ ਮੁਸਲਮਾਨ ਬਣ ਜਾਂਦਾ। ਤੇ ਕੈਂਚੀ ਪਛਨੇ ਦੀ ਵਰਤੋਂ ਨਾ ਕਰੀਏ ਤੇ ਜੰਮਿਆ ਜਮਾਇਆ ਰਹਿਣ ਦਈਏ ਤੇ ਸਿੱਖ ਹੈ, ਤੇ ਗਾਤਰੇ ਕਿਰਪਾਨ ਪਾ ਲਈਏ ਤੇ ਸਿੰਘ ਹੈ। ਕੈਂਚੀ ਪਛਨੇ ਨਾਲ ਕੱਟੇ ਹੋਏ ਕੇਸ ਦਾੜ੍ਹਾ ਨਾਈ ਦੀ ਗੰਦੀ ਨਾਲੀ 'ਚ ਜਾਂਦੇ ਆ, ਤੇ ਕਿਰਪਾਨ ਦੇ ਨਾਲ ਪੰਜ ਵਰਗ ਦੇ ਪਛੜੇ ਹੋਏ ਲੋਕਾਂ ਦਾ ਸਿਰ ਵੱਢ ਕੇ ਅੰਮ੍ਰਿਤ ਦੇ ਬਾਟੇ ਕੋਲੇ ਲਿਜਾਇਆ ਗਿਆ, ਤੇ ਅੰਮ੍ਰਿਤ ਦੇ ਬਾਟੇ ਕੋਲੇ ਲਿਜਾ ਕੇ ਅੰਮ੍ਰਿਤ ਛਕਾ ਕੇ ਗੁਰੂ ਦਾ ਰੂਪ ਹੀ ਨਹੀਂ ਬਣਿਆ ਇਕੱਲਾ, ਬਲਕਿ ਗੁਰੂ ਦਾ ਮਾਲਕ ਬਣ ਗਿਆ। ਗੁਰੂ ਦੇ ਸ਼ਬਦਾਂ ਮੁਤਾਬਕ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਸੋ ਇਸ ਵਾਸਤੇ ਕਿਰਪਾਨ ਏਕਤਾ ਦੀ ਪ੍ਰਤੀਕ ਹੈ, ਕੈਂਚੀ ਤੇ ਪਛਨਾ ਦੁਬਿਧਾ ਤੇ ਫਿਰਕਾ ਪ੍ਰਸਤੀ ਦੇ ਪ੍ਰਤੀਕ ਹੈ। ਚਾਹੇ ਕੋਈ ਕ੍ਰਿਸਚਨ ਹੈ, ਚਾਹੇ ਕੋਈ ਈਸਾਈ ਹੈ, ਚਾਹੇ ਕੋਈ ਅੰਗਰੇਜ਼ ਹੈ, ਸੋ ਇਹਨਾਂ ਦੇ ਸਾਹਮਣੇ ਇਹ ਤੱਥ ਰੱਖ ਦਿਓ। ਉਹਨਾਂ ਨੂੰ ਕਹੋ ਵੀ ਜੈਸਾ ਕੁਦਰਤ ਨੇ ਤੁਹਾਨੂੰ ਪੈਦਾ ਕਰਕੇ ਭੇਜਿਆ ਹੈ, ਜੇ ਤੁਸੀਂ ਉਹੋ ਜਿਹੇ ਰਹੋਗੇ ਤੇ ਫਿਰ ਤੁਹਾਨੂੰ ਲੋਕ ਕੀ ਕਹਿਣਗੇ? ਹਰ ਇੱਕ ਨੂੰ ਕਹਿਣਾ ਪਵੇਗਾ ਕਿ ਸਾਨੂੰ ਸਰਦਾਰ ਕਹਿਣਗੇ।
ਤੇ ਫਿਰ ਕਿਵੇਂ ਕਹਿੰਦੇ ਆ ਵੀ ਸਿੱਖ ਜਿਹੜੇ ਐ ਇਹ ਹਿੰਦੂਆਂ ਚੋਂ ਨਿਕਲੇ ਆ? ਇਹਦਾ ਉੱਤਰ ਹੁਣ ਤੁਸੀਂ ਦੱਸੋ ਵੀ ਸਿੱਖ ਹਿੰਦੂਆਂ ਚੋਂ ਨਿਕਲੇ ਆ ਜਾਂ ਕਿ ਹਿੰਦੂ ਸਿੱਖਾਂ ਵਿੱਚੋਂ ਕੈਂਚੀ ਦੇ ਪਛਨੇ ਨਾਲ ਕੱਢੇ ਗਏ? ਇਹਦਾ ਸਬੂਤ ਦਿਓ। ਬਾਕੀ ਸਿੱਖ ਵੱਖਰੀ ਕੌਮ ਆ, ਦ੍ਰਿੜ ਨਿਸ਼ਚੈਵਾਚਕ। ਇਹਦੇ ਸਬੂਤ ਆ ਬੇਅੰਤ। ਪਹਿਲਾਂ ਤਾਂ ਭਾਈ ਗੁਰਦਾਸ ਜੀ ਦੇ ਰਚਨਾ ਦੁਆਰਾ ਹੈ। ਭਾਈ ਗੁਰਦਾਸ ਜੀ ਦੇ ਬਚਨ ਹਨ, ਸ਼ਬਦ ਜਿਤੀ ਸਿੱਧ ਮੰਡਲੀ ਕੀਤੋ ਸੋ ਆਪਣਾ ਪੰਥ ਨਿਰਾਲਾ। ਪੰਥ ਦਾ ਅਰਥ ਵੀ ਤੁਸੀਂ ਜਾਣਦੇ ਹੋ ਭਲੀ ਭਾਂਤ, ਤੇ ਨਿਰਾਲੇ ਦਾ ਅਰਥ ਵੀ ਵੱਖਰਾ। ਬਾਕੀ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਸ ਕਰਕੇ ਸਿੱਖ ਵੱਖਰੀ ਕੌਮ ਹੈ। ਦਸ਼ਮੇਸ਼ ਪਿਤਾ ਜੀ ਦੇ ਬਚਨਾਂ ਅਨੁਸਾਰ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦੀਓ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਵਿਪਰ ਨਾਂ ਪੰਡਤ ਦਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਦਸ਼ਮੇਸ਼ ਪਿਤਾ ਜੀ ਦਸਮ ਦੀ ਬਾਣੀ ਰਚ ਰਹੇ ਸਨ। ਇੱਕ ਪੰਡਤ ਨੇ ਆਣ ਕੇ ਬਹੁਤਾ ਖਦੇੜਿਆ, ਕਹਿਣ ਲੱਗਾ ਜੀ ਤੁਸੀਂ ਹਿੰਦੂ ਹੋ, ਤੁਸੀਂ ਹਿੰਦੂ ਹੋ। ਮਹਾਰਾਜ ਕਹਿਣ ਲੱਗੇ ਜਾ ਪ੍ਰੇਮੀਆ ਚਲਿਆ ਜਾ, ਜਿਹੜਾ ਕੋਈ ਤੂੰ ਕਹਿਣੇ ਕਹਿ ਲਿਆ, ਤੁਰਦਾ ਹੋ। ਨਹੀਂ ਮੰਨਿਆ। ਅਖੀਰ ਕਲਗੀਧਰ ਜੀ ਨੇ ਉੱਤਰ ਦਿੱਤਾ, ਛਤਰੀ ਕੋ ਪੂਤ ਹੂੰ ਬ੍ਰਾਹਮਣ ਕੋ ਨਾਹੀ। ਪੰਡਤਾ ਮੈਂ ਬਾਹਮਣਾਂ ਦਾ ਮੁੰਡਾ ਨਹੀਂ, ਮੈਂ ਛਤਰੀ ਦਾ ਪੁੱਤਰ ਹਾਂ। ਛਤਰੀ ਸ਼ਸਤਰਧਾਰੀ ਦਾ ਨਾਮ ਹੈ। ਸੋ ਇਸ ਵਾਸਤੇ ਸਿੱਖ ਵੱਖਰੀ ਕੌਮ ਹੈ। ਸਰੂਪ ਕਰਕੇ ਸਿੱਖ ਵੱਖਰੀ ਕੌਮ ਹੈ। ਧਾਰਮਿਕ ਗ੍ਰੰਥ ਕਰਕੇ, ਇਸ਼ਟ ਕਰਕੇ ਸਿੱਖ ਵੱਖਰੀ ਕੌਮ ਹੈ। 18 ਤਾਂ ਅਧਿਆ ਗੀਤਾ ਦੇ, 30 ਪਾਰੇ ਆ ਕੁਰਾਨ ਦੇ। ਕੁਰਾਨ ਦੇ 30 ਪਾਰਿਆਂ ਵਿੱਚ ਕਿਸੇ ਹਿੰਦੂ ਦੇ ਸਵਰਗ ਦੀ ਪ੍ਰਾਪਤੀ ਵਾਸਤੇ ਕੋਈ ਲਿਖਿਆ ਵਿਖਾ ਦਿਓ ਵਿਦਵਾਨ। ਗੀਤਾ ਦੇ 18 ਅਧਿਆਵਾਂ ਵਿੱਚ ਕਿਸੇ ਮੁਸਲਮਾਨ ਦੇ ਬਹਿਸ਼ਤ ਦੀ ਪ੍ਰਾਪਤੀ ਵਾਸਤੇ ਕੋਈ ਲਿਖਿਆ ਵਿਖਾ ਦਿਓ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰਿਆਂ ਨੂੰ ਥਾਂ ਦਿੱਤਾ ਹੈ। ਜੁਲਾਹਿਆਂ ਵਿੱਚੋਂ ਕਬੀਰ ਜੀ ਬੈਠੇ ਹੈ, ਚਮਿਆਰਾਂ ਵਿੱਚੋਂ ਰਵਿਦਾਸ ਜੀ ਬੈਠੇ ਹੈ, ਘੁਮਿਆਰਾਂ ਵਿੱਚੋਂ ਬੇਣੀ ਜੀ ਬੈਠੇ ਹੈ, ਜੱਟਾਂ ਵਿੱਚੋਂ ਧੰਨਾ ਜੀ ਬੈਠੇ ਹੈ, ਬ੍ਰਾਹਮਣਾਂ ਵਿੱਚੋਂ ਜੈਦੇਵ ਜੀ ਬੈਠੇ ਹੈ, ਕਸਾਈਆਂ ਦੇ ਵਿੱਚੋਂ ਸੋ ਸਧਨਾ ਜੀ ਬੈਠੇ ਹੈ, ਨਾਈਆਂ ਦੇ ਵਿੱਚੋਂ ਸੈਣ ਜੀ ਬੈਠੇ ਹੈ, ਬਾਲਮੀਕੀ ਜਿਹਨਾਂ ਨੂੰ ਹਰੀਜਨ ਕਿਹਾ ਜਾਂਦਾ ਹੈ, ਉਹਨਾਂ ਵਿੱਚੋਂ ਖੁਦ ਬਾਲਮੀਕ ਆਪ ਹੀ ਵਿੱਚ ਬੈਠੇ ਹੈ। ਦੱਸੋ ਕਿਹੜਾ ਫਿਰਕਾ ਜਿਹਨੂੰ ਇੱਥੇ ਥਾਂ ਨਹੀਂ ਮਿਲਿਆ? ਇਸ ਵਾਸਤੇ ਕਬੀਰ ਜੀ ਨੇ ਕਹਿ ਦਿੱਤਾ ਹੈ, ਕਬੀਰ ਜਿਹ ਦਰ ਆਵਤ ਜਾਤੇ ਹਉ ਹਟ ਕਾ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਇਸ ਵਾਸਤੇ ਵੀ ਸਿੱਖ ਵੱਖਰੀ ਕੌਮ ਹੈ। ਕਿਸੇ ਮਸੀਤ ਦੇ ਤੁਹਾਨੂੰ ਚਾਰ ਦਰਵਾਜ਼ੇ ਨਹੀਂ ਮਿਲਣਗੇ, ਕਿਸੇ ਸ਼ਿਵ ਦੁਆਲੇ ਦੇ ਤੁਹਾਨੂੰ ਚਾਰ ਦਰਵਾਜ਼ੇ ਨਹੀਂ ਮਿਲਣਗੇ। ਗੁਰਦੁਆਰੇ ਕਿਸੇ ਵਿੱਚ ਵੀ ਜਾਓ, ਤੁਹਾਨੂੰ ਚਾਰ ਦਰਵਾਜ਼ੇ ਮਿਲਣਗੇ। ਹਰਿਮੰਦਰ ਸਾਹਿਬ ਜਿੱਥੇ ਆਪਾਂ ਹੁਣ ਬੈਠੇ ਹਾਂ, ਇਸ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਹੈ। ਚੌਹਾਂ ਦਰਵਾਜ਼ਿਆਂ ਦਾ ਬੜਾ ਭਾਰੀ ਮਹਾਤਮ ਹੈ। ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਇਹਨਾਂ ਚੌਹਾਂ ਵਾਸਤੇ ਚਾਰੇ ਦਰਵਾਜ਼ੇ ਖੁੱਲ੍ਹੇ ਹੈ। ਸ਼ੀਆ, ਸੁੰਨੀ, ਰਾਫਜ਼ੀ, ਇਮਾਮ ਸਾਫੀ, ਚਾਰ ਫਿਰਕੇ ਮੁਸਲਮਾਨਾਂ ਦੇ ਵੱਡੇ, ਚੌਹਾਂ ਵਾਸਤੇ ਚਾਰੇ ਦਰਵਾਜ਼ੇ ਖੁੱਲ੍ਹੇ ਹੈ। ਸੋ ਕੋਈ ਚੜ੍ਹਦੇ ਚੋਂ, ਲਹਿੰਦੇ ਚੋਂ, ਦੱਖਣ ਚੋਂ, ਪਹਾੜ ਚੋਂ ਆਵੇ, ਚੌਹਾਂ ਵਾਸਤੇ ਚਾਰੇ ਦਰਵਾਜ਼ੇ ਖੁੱਲ੍ਹੇ ਹੈ। ਖੱਤਰੀ ਬ੍ਰਾਹਮਣ ਸੂਦ ਬੈਸ ਆਵੇ, ਚੌਹਾਂ ਵਾਸਤੇ ਚਾਰੇ ਦਰਵਾਜ਼ੇ ਖੁੱਲ੍ਹੇ ਹੈ। ਸੋ ਕੋਈ ਉੱਤਮ ਮੱਧਮ ਕਨਿਸ਼ਟ ਤੇ ਨੀਚ ਆਵੇ, ਚੌਹਾਂ ਵਾਸਤੇ ਚਾਰੇ ਦਰਵਾਜ਼ੇ ਖੁੱਲ੍ਹੇ ਹੈ। ਚੌ ਅੱਖਰਾ ਜਾਪ ਆ ਵਾਹਿਗੁਰੂ ਮੰਤਰ, ਇਹਦਾ ਉਪਾਸ਼ਕ ਕੋਈ ਆਵੇ, ਚੌਹਾਂ ਵਾਸਤੇ ਚਾਰੇ ਦਰਵਾਜ਼ੇ ਖੁੱਲ੍ਹੇ ਹੈ। ਸੋ ਇਸੇ ਤਰ੍ਹਾਂ ਸਰਵਣ ਮਨਨ ਨਿਧਿਆਸਨ ਤੇ ਤਤਮ ਦਾ ਸੋਧਣ ਵਾਲਾ ਕੋਈ ਆ ਜਾਵੇ, ਚੌਹਾਂ ਵਾਸਤੇ ਚਾਰੇ ਦਰਵਾਜ਼ੇ ਖੁੱਲ੍ਹੇ ਹੈ। ਵੈਰਾਗ, ਖਟ ਸੰਪਤੀ, ਮੋਖ ਇੱਛਾ ਸਾਧਨ ਜਿਹੜੇ ਹਨ, ਇਹ ਚਾਰ ਮੰਨੇ ਹੈ। ਇਹਨਾਂ ਚੌਹਾਂ ਦਾ ਕੋਈ ਉਪਾਸ਼ਕ ਤੇ ਪ੍ਰਾਪਤੀ ਵਾਲਾ ਆ ਜਾਵੇ, ਚਾਰੇ ਦਰਵਾਜ਼ੇ ਖੁੱਲ੍ਹੇ ਹੈ। ਕੋਈ ਬਾਲਕ ਅਵਸਥਾ, ਜਵਾਨੀ, ਪ੍ਰੌਢਿਆ ਤੇ ਬਿਰਧ ਅਵਸਥਾ ਵਾਲਾ ਆ ਜਾਵੇ, ਚਾਰੇ ਦਰਵਾਜ਼ੇ ਇਹ ਖੁੱਲ੍ਹੇ ਹੈ। ਦੱਸੋ ਕਿੱਥੇ ਇੱਥੇ ਵਿਤਕਰਾ ਹੈ? ਇਸ ਵਾਸਤੇ ਸਿੱਖ ਵੱਖਰੀ ਕੌਮ ਹੈ। ਤੁਸੀਂ ਬਾਹਰ ਵਿਦੇਸ਼ਾਂ 'ਚ ਸਿੱਖ ਰਹਿ ਰਹੇ ਹੋ, ਕਿਸੇ ਮਸੀਤ ਵਿੱਚ, ਕਿਸੇ ਸ਼ਿਵ ਦਵਾਲੇ ਵਿੱਚ ਕਦੇ ਲੰਗਰ ਦੀ ਪੰਗਤ ਲੱਗੀ ਹੈ? ਹਮੇਸ਼ਾ ਲੰਗਰ ਛਕਣ ਨੂੰ ਮਿਲੇਗਾ ਤੇ ਤੁਹਾਨੂੰ ਗੁਰਦੁਆਰਿਆਂ ਵਿੱਚੋਂ ਮਿਲੇਗਾ। ਇਸ ਵਾਸਤੇ ਸੰਗਤ ਤੇ ਪੰਗਤ ਦੀ ਏਕਤਾ ਦਾ ਪ੍ਰਤੀਕ ਗੁਰਦੁਆਰਾ ਹੈ। ਇਸ ਵਾਸਤੇ ਸਿੱਖ ਵੱਖਰੀ ਕੌਮ ਹੈ। ਹਿੰਦੂ ਦੇ ਘਰ ਵਾਲੀ ਚੋਟੀ, ਜਿਹਨੂੰ ਬੋਦੀ ਆਪਾਂ ਬੋਲਦੇ ਪੰਜਾਬੀ ਵਿੱਚ, ਬੋਦੀ ਨਹੀਂ ਰੱਖ ਸਕਦੇ। ਹਿੰਦੂ ਦੇ ਘਰ ਵਾਲੀ ਟੋਪੀ ਨਹੀਂ ਲੈ ਸਕਦੇ। ਹਿੰਦੂ ਦੇ ਘਰ ਵਾਲੀ ਕਖਾਈ ਧੋਤੀ ਨਹੀਂ ਬੰਨ੍ਹ ਸਕਦੇ। ਹਿੰਦੂ ਦੇ ਘਰ ਵਾਲੀ ਜਨੇਊ ਨਹੀਂ ਪਾ ਸਕਦੇ। ਹਿੰਦੂ ਦੇ ਘਰ ਵਾਲੀ ਨੂੰ 12 ਤਿਲਕ ਲਾਉਣ ਦਾ ਅਧਿਕਾਰ ਨਹੀਂ। ਮੁਸਲਮਾਨ ਦੇ ਘਰ ਵਾਲੀ ਦੀ ਸੁੰਨਤ ਨਹੀਂ ਹੋ ਸਕਦੀ, ਮੱਕੇ ਦੀ ਜ਼ਿਆਰਤ ਨਹੀਂ ਕਰ ਸਕਦੀ, ਮਸਜਿਦ ਵਿੱਚ ਜਾ ਕੇ ਨਮਾਜ਼ ਨਹੀਂ ਪੜ੍ਹ ਸਕਦੀ। ਜੇ ਪੜ੍ਹ ਸਕਦੀ ਹੈ ਤੇ ਸੰਨ ਵਿੱਚ ਪਰਦਾ ਪਾ ਕੇ ਪੜ੍ਹ ਸਕਦੀ ਹੈ, ਪ੍ਰਤੱਖ ਨਹੀਂ, ਸਾਹਮਣੇ ਨਹੀਂ। ਤੇ ਮੇਰਾ ਇਹਦੇ ਤੇ ਇੱਕ ਪ੍ਰਸ਼ਨ ਹੈ, ਇੱਕ ਕੋਈ ਟੀਚਰ ਹੈ, ਮਾਸਟਰ ਹੈ, ਉਹਦੇ ਕੋਲੇ ਦੋ ਬੱਚੇ ਪੜ੍ਹਨ ਆਉਂਦੇ ਹੈ। ਇੱਕ ਨੂੰ ਮਾਸਟਰ ਕੋਲ ਬਿਠਾ ਕੇ ਪੜ੍ਹਾਉਂਦਾ ਹੈ, ਇੱਕ ਨੂੰ ਕਹਿੰਦਾ ਮੇਰੇ ਮੱਥੇ ਨਾ ਲੱਗੀਂ। ਰਜਿਸਟਰ ਵਿੱਚ ਹਾਜ਼ਰੀ ਜ਼ਰੂਰ ਲਾਈ ਜਾਂਦਾ ਹੈ, ਪਰ ਉਹਨੂੰ ਅੱਖਰ ਕੋਈ ਨਹੀਂ ਪੜ੍ਹਾਇਆ। ਦੋਹਾਂ ਵਿੱਚੋਂ ਦੱਸੋ ਪਾਸ ਕਿਹੜਾ ਹੋਵੇਗਾ? ਜਿਹਨੂੰ ਪੜ੍ਹਾਇਆ ਪਾਸ ਉਹੀ ਹੋਵੇਗਾ।